ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਪੰਜਾਬ ਦੇ ਵਿੱਚ ਪੰਚਾਇਤ ਸਮਿਤੀਆਂ ਤੇ ਜ਼ਿਲ੍ਹਾ ਪ੍ਰੀਸ਼ਦਾਂ ਦੀਆਂ ਜਿਹੜੀਆਂ ਚੋਣਾਂ ਹੋ ਰਹੀਆਂ ਨੇ, ਉਹਨਾਂ ਦੇ ਵਿੱਚ ਕੱਲ੍ਹ ਚਾਰ ਤਰੀਕ ਨੂੰ ਨਾਮਜ਼ਦਗੀਆਂ ਦੀ ਆਖਰੀ ਤਰੀਕ ਸੀਗੀ ਤੇ ਕੱਲ੍ਹ ਦੇ ਤਰੀਕ ਦੇ ਵਿੱਚ ਬਹੁਤ ਜ਼ਿਆਦਾ ਜਿਹੜੀਆਂ ਮਾੜੀਆਂ ਘਟਨਾਵਾਂ ਵਾਪਰੀਆਂ ਨੇ। ਪਟਿਆਲੇ ਦੇ ਵਿੱਚ ਇੱਕ ਥਾਂ ਦੀ ਵੀਡੀਓ ਜਿਹੜੀ ਵਾਇਰਲ ਹੋਈ ਹੈ, ਉਸ ਦੇ ਵਿੱਚ ਇੱਕ ਚੰਗਾ ਸਿਹਤਮੰਦ ਬੰਦਾ ਜਿਹਤੋਂ ਭੱਜਿਆ ਵੀ ਮਸਾਂ ਜਾਂਦਾ ਹੈ, ਇੱਕ ਔਰਤ ਦੇ ਹੱਥ 'ਚ ਫੜੀ ਹੋਈ ਫਾਈਲ ਜਿਹੜੀ ਉਹਨੇ ਦਾਖਲ ਕਰਾਉਣੇ ਸੀ ਆਪਣੇ ਕਾਗਜ਼, ਉਹ ਖੋਹ ਕੇ ਭੱਜ ਜਾਂਦਾ ਹੈ ਤੇ ਮਗਰ ਮਗਰ ਇਹ ਪੱਤਰਕਾਰ ਵੀ ਜਾ ਰਿਹਾ, ਉਹਦੀ ਵੀਡੀਓ ਵੀ ਬਣਾ ਰਿਹਾ ਤੇ ਬਾਅਦ 'ਚ ਪਤਾ ਲੱਗਿਆ ਵੀ ਸ਼ਾਇਦ ਪੁਲਿਸ ਨੇ ਉਹਨੂੰ ਗ੍ਰਿਫਤਾਰ ਕਰ ਲਿਆ। ਇਹ ਘਟਨਾ। ਦੂਜੇ ਪਾਸੇ ਅਕਾਲੀਆਂ ਨੇ ਇੱਕ ਆਡੀਓ ਜਾਰੀ ਕੀਤੀ ਹੈ, ਜਿਹਦੇ ਵਿੱਚ ਪੁਲਿਸ ਵਾਲੇ ਆਪਸ 'ਚ ਗੱਲਾਂ ਕਰਦੇ ਦੱਸੇ ਜਾਂਦੇ ਹੈ ਵੀ ਕਿਸ ਤਰੀਕੇ ਦੇ ਨਾਲ ਤੁਸੀਂ ਕਰਨਾ ਹੈ, ਵੀ ਜਿੱਥੇ ਕਾਗਜ਼ ਦਾਖਲ ਹੋਣੇ ਆ ਉੱਥੇ ਨਹੀਂ ਕੋਈ ਗੱਲ ਕਰਨੀ, ਜਿੱਥੇ ਘਰਾਂ ਦੇ ਨੇੜੇ ਤੇੜੇ ਉਹ ਹੈਗੇ ਹੈ ਉਹ ਉਸ ਦਾ ਤੁਸੀਂ ਕਰਨਾ ਹੈ। ਹੁਣ ਅਸੀਂ ਇਹਦੀ ਕੋਈ ਪੁਸ਼ਟੀ ਨਹੀਂ ਕਰਦੇ, ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਇਹ ਮਾਮਲਾ ਪਹੁੰਚ ਗਿਆ ਤੇ ਜੇ ਇਹ ਸੱਚ ਹੈ ਕਿ ਪੁਲਿਸ ਇਸ ਤਰ੍ਹਾਂ ਕਰ ਰਹੀ ਹੈ ਤਾਂ ਫਿਰ ਇਹ ਮੰਨਿਆ ਜਾਊਗਾ ਕਿ ਇਹ ਜਿਹੜੀਆਂ ਚੋਣਾਂ ਨੇ ਇਹ ਆਮ ਆਦਮੀ ਪਾਰਟੀ ਦੀ ਬਜਾਏ ਪੰਜਾਬ ਪੁਲਿਸ ਲੜ ਰਹੀ ਹੈ ਗਰਾਊਂਡ ਦੇ ਉੱਤੇ। ਇਹ ਬਹੁਤ ਗੰਭੀਰ ਮਸਲਾ ਹੈਗਾ। ਇਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਧਾਂਦਲੀਆਂ ਦੀਆਂ ਖਬਰਾਂ ਜਿਹੜੀਆਂ ਨੇ ਅੱਡ ਅੱਡ ਥਾਵਾਂ ਤੋਂ ਆਈਆਂ ਨੇ। ਹਾਲਾਂਕਿ ਜਿਹੜਾ ਸੂਬਾਈ ਚੋਣ ਕਮਿਸ਼ਨ ਹੈ ਉਸ ਨੇ ਕੱਲ੍ਹ ਜਿਹੜਾ ਪਟਿਆਲੇ ਤੇ ਤਰਨਤਾਰਨ ਦੇ ਜਿਹੜੇ ਜ਼ਿਲ੍ਹਾ ਅਧਿਕਾਰੀ ਹੈ ਉਹਨਾਂ ਤੋਂ ਇਹਦੀ ਰਿਪੋਰਟ ਵੀ ਮੰਗੀ ਸੀ, ਪਰ ਲੱਗਦਾ ਇਹ ਹੈ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਵੀ ਵੱਡੀ ਪੱਧਰ ਦੇ ਉੱਤੇ ਇਹ ਇਨਫੈਕਸ਼ਨ ਫੈਲੀ ਹੋਈ ਹੈ ਵੀ ਰਾਜ ਕਰਦੀ ਪਾਰਟੀ ਦੇ ਕਾਰਕੁਨਾਂ ਵਾਂਗ ਅਧਿਕਾਰੀ ਕੰਮ ਕਰਨ, ਨਾ ਕਿ ਜੋ ਅਧਿਕਾਰੀ ਦੇ ਤੌਰ 'ਤੇ ਉਹਨਾਂ ਦੇ ਸਿਵਲ ਸਰਵਿਸ ਰੂਲਸ ਉਹਨਾਂ ਨੂੰ ਕਹਿੰਦੇ ਹੈ ਉਹਦੇ ਮੁਤਾਬਕ ਕਰਨ। ਦੂਸਰੀ ਗੱਲ ਦੋਸਤੋ, ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਜਿਹੜੀ ਸਪੈਸ਼ਲ ਇੰਟੈਂਸਿਵ ਰਿਵੀਜ਼ਨ ਦੇ ਉੱਤੇ ਸੁਣਵਾਈਆਂ ਹੋ ਰਹੀਆਂ ਨੇ, ਉਹਦੇ 'ਚ ਜਿਹੜਾ ਆਹ ਬੀ ਐਲ ਓਸ ਦੇ ਬਹੁਤ ਸਾਰੀ ਵੱਡੀ ਗਿਣਤੀ ਦੇ ਵਿੱਚ ਮਾਰੇ ਜਾਣ ਦੀਆਂ, ਉਹਨਾਂ ਦੇ ਬਿਮਾਰ ਹੋਣ ਦੀਆਂ, ਉਹਨਾਂ ਦੀਆਂ ਜਿਹੜੀਆਂ ਵੱਡੀਆਂ ਖਬਰਾਂ ਨੇ ਸਾਰੇ ਸੂਬਿਆਂ ਦੇ ਵਿੱਚੋਂ ਹੀ ਜਿੱਥੇ ਜਿੱਥੇ ਇਹ ਚੱਲ ਰਹੀ ਹੈ, ਉਹਦੇ ਮੱਦੇਨਜ਼ਰ ਮਾਨਯੋਗ ਸੁਪਰੀਮ ਕੋਰਟ ਦਾ ਜਿਹੜਾ ਹੁਕਮ ਹੈ ਉਹ ਅਸੀਂ ਸਮਝਦੇ ਹਾਂ ਵੀ ਬਹੁਤ ਮੰਦਭਾਗਾ ਹੈਗਾ। ਉਹਨਾਂ ਨੇ ਕਿਹਾ ਵੀ ਜਿਹੜਾ ਕੋਈ ਅਧਿਕਾਰੀ ਤੁਸੀਂ ਬੀ ਐਲ ਓ ਲਾਇਆ ਹੈਗਾ, ਉਹ ਉਹਦੀ ਇਹ ਡਿਊਟੀ ਬਣਦੀ ਹੈ ਵੀ ਉਹ ਆਪਣਾ ਕੰਮ ਸਮੇਂ ਨਾਲ ਕਰੇ। ਜੇ ਉਹ ਪ੍ਰੈਸ਼ਰ ਲੈਂਦਾ ਕੋਈ ਹੋਰ ਗੱਲ ਹੈ ਤਾਂ ਉਹਦੇ ਲਈ ਤੁਸੀਂ ਬਦਲਵਾਂ ਕੋਈ ਹੋਰ ਬੰਦਾ ਲਾ ਦਿਓ ਜਾਂ ਵਾਧੂ ਸਟਾਫ ਲਾ ਦਿਓ। ਇਸ ਤਰ੍ਹਾਂ ਦੀਆਂ ਗੱਲਾਂ ਕਹੀਆਂ ਨੇ। ਅਸੀਂ ਸਮਝਦੇ ਹਾਂ ਵੀ ਜਿਹੜਾ ਚੋਣ ਕਮਿਸ਼ਨ ਦਾ ਜਿਹੜਾ ਸ਼ਡਿਊਲ ਹੈ ਟੋਟਲ, ਪਹਿਲੀ ਗੱਲ ਕਿ ਜਿਹੜਾ ਸਰ ਐਕਸਰਸਾਈਜ਼ ਹੈ ਇਹ ਆਪਣੇ ਆਪ 'ਚ ਹੀ ਜਿਹੜੀ ਸਪੈਸ਼ਲ ਰਿਵੀਜ਼ਨ ਹੋਵੇ, ਲੋਕਾਂ ਦੇ ਨਾਂ ਜਿਨ੍ਹਾਂ ਦੇ ਕੱਟਣੇ ਆ ਕੱਟੇ ਜਾਣ, ਜਿਨ੍ਹਾਂ ਦੇ ਲੱਗਣੇ ਆ ਲੱਗ ਜਾਣ ਵਗੈਰਾ। ਇਹਦੇ 'ਚ ਜਿਹੜਾ ਉਹ ਅਸਿੱਧੇ ਤਰੀਕੇ ਦੇ ਨਾਲ ਉਹ ਲੋਕਾਂ ਦੀ ਜਿਹੜੀ ਨਾਗਰਿਕਤਾ ਹੈ ਉਸ ਦੀ ਉਹ ਤਸਦੀਕ ਕਰ ਰਹੇ ਹੈ, ਇਹ ਗਲਤ ਹੈ ਤੇ ਇਹ ਸੁਪਰੀਮ ਕੋਰਟ ਦੇ ਕੋਲ ਚੈਲੰਜ ਵੀ ਹੋਇਆ ਹੋਇਆ ਹੈ। ਸੁਪਰੀਮ ਕੋਰਟ ਉਸ ਫੈਸਲੇ ਦੇ ਤਾਂ ਕੋਈ ਗੱਲ ਨਹੀਂ ਕਰਦੀ ਤੇ ਚੋਣ ਕਮਿਸ਼ਨ ਨੂੰ ਬਚਾਉਣ ਦੇ ਉੱਤੇ ਲੱਗੀ ਹੋਈ ਹੈ। ਸੋ ਜਿੱਥੇ ਚੋਣ ਕਮਿਸ਼ਨ ਨੇ ਬੜਾ ਹੀ ਟਾਈਟ ਸ਼ਡਿਊਲ ਦਿੱਤਾ ਸੀਗਾ, ਲੋਕ ਕਿੰਨੇ ਬੰਦੇ ਮਾਰੇ ਗਏ, ਫਿਰ ਬਾਅਦ ਦੇ ਵਿੱਚ ਜਦੋਂ ਰੌਲਾ ਪਿਆ ਹੈਗਾ ਤਾਂ ਉਹ ਉਹਦੀ ਜਿਹੜੀ ਲਾਸਟ ਡੇਟ ਹੈ ਉਹ ਗਿਆਰਾਂ ਦਸੰਬਰ ਕਰ ਦਿੱਤੀ, ਪਹਿਲਾਂ ਚਾਰ ਦਸੰਬਰ ਸੀਗੀ। ਜੇ ਹਫ਼ਤਾ ਉਹਦੇ 'ਚ ਵਧਾਇਆ ਤਾਂ ਉਹ ਮਹੀਨਾ ਕਿਉਂ ਨਹੀਂ ਵਧਾਇਆ ਜਾ ਸਕਦਾ? ਐਡੀ ਕਿਹੜੀ ਤਲਵਾਰ ਤੇ ਮੁੱਕੀ ਰੱਖੀ ਹੋਈ ਹੈ ਵੀ ਉਹ ਇੰਨੇ ਛੇਤੀ ਹੀ ਕਰਨਾ? ਨਾਲੇ ਜਿਹੜੇ ਬੀ ਐਲ ਓ ਨੇ ਉਹ ਜਿਹੜੀਆਂ ਆਪਣੀਆਂ ਸਰਕਾਰੀ ਡਿਊਟੀਆਂ ਉਹ ਵੀ ਕਰਦੇ ਆ, ਉਹ ਤੋਂ ਬਾਅਦ ਦੇ ਟਾਈਮ 'ਚ ਉਹ ਕਰਦੇ ਆ ਤੇ ਉਹਦੇ 'ਚ ਬਹੁਤ ਸਾਰੀਆਂ ਜਿਹੜੀਆਂ ਪ੍ਰੈਕਟੀਕਲ ਦਿੱਕਤਾਂ ਵੀ ਹੈਗੀਆਂ ਨੇ। ਜੇ ਕਿਸੇ ਨੇ ਇਮਾਨਦਾਰ, ਜੇ ਤਾਂ ਕਿਸੇ ਨੇ ਬੈਠ ਕੇ ਇੱਕ ਦਫ਼ਤਰ ਦੇ ਵਿੱਚ ਹੀ ਫਾਰਮ ਭਰ ਲੈਣੇ ਹੈ, ਫਿਰ ਤਾਂ ਗੱਲ ਹੈਗੀ ਵੱਖਰੀ। ਜੇ ਕਿਸੇ ਨੇ ਮਤਲਬ ਸੱਚਮੁੱਚ ਹੀ ਫੀਲਡ ਜਾ ਕੇ ਕੰਮ ਕਰਨਾ, ਦੇਖਣਾ ਵੀ ਉਹ ਬੰਦਾ ਉੱਥੇ ਰਹਿੰਦਾ ਵੀ ਹੈ ਕਿ ਨਹੀਂ ਰਹਿੰਦਾ, ਜਾਂ ਉੱਥੋਂ ਸ਼ਿਫਟ ਹੋ ਗਿਆ, ਜਾਂ ਉਹਦੀ ਡੈਥ ਹੋ ਗਈ ਵਗੈਰਾ, ਜੇ ਉਹਨੇ ਫੀਲਡ ਤਸਦੀਕ ਕਰਨੀ ਹੈ ਫਿਰ ਤਾਂ ਬਈ ਉਹਨੂੰ ਟਾਈਮ ਲੱਗਣਾ ਹੀ ਲੱਗਣਾ। ਟਾਈਮ ਕਿਉਂ ਨਾ ਦੇਵੇ ਇਲੈਕਸ਼ਨ ਕਮਿਸ਼ਨ? ਸੁਪਰੀਮ ਕੋਰਟ ਦਾ ਹਦਾਇਤ ਵੀ ਇਹਦਾ ਜਿਹੜੀ ਜ਼ਿੰਮੇਵਾਰੀ ਹੈ ਸੂਬਾ ਸਰਕਾਰਾਂ ਤੇ ਪਾਤੀ, ਇਹਦੀ ਜ਼ਿੰਮੇਵਾਰੀ ਚੋਣ ਕਮਿਸ਼ਨ ਤੇ ਕਿਉਂ ਨਹੀਂ ਪਾਈ ਕਿ ਉਹ ਟਾਈਮ ਹੀ ਇੰਨਾ ਰੀਜਨੇਬਲ ਟਾਈਮ ਦੇਵੇ ਉਹਨਾਂ ਲੋਕਾਂ ਨੂੰ ਵੀ ਤਾਂ ਕਿ ਉਹ ਆਪਣਾ ਕੰਮ ਵੇਲੇ ਨਾਲ ਕਰ ਸਕਣ। ਸੋ ਅਸੀਂ ਇਹ ਸਮਝਦੇ ਹਾਂ ਵੀ ਇਹ ਥੋੜ੍ਹਾ ਜਿਹਾ ਉਲਟ ਪਾਸੇ ਨੂੰ ਗੱਲ ਹੋ ਗਈ ਹੈ। ਅਗਲੀ ਗੱਲ ਦੋਸਤੋ, ਜਿਹੜਾ ਇੱਕ ਖਬਰ ਅੱਜ ਇੰਡੀਅਨ ਐਕਸਪ੍ਰੈਸ ਦੇ ਵਿੱਚ ਹੋਰ ਲੱਗੀ ਹੋਈ ਹੈ, ਉਹ ਖਬਰ ਹੈਗੀ ਹੈ ਅਰੁਣਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਸ਼੍ਰੀ ਪੇਮਾ ਖਾਂਡੂ ਜੀ ਬਾਰੇ। ਉਸ ਪਿਛਲੇ ਜਿਹੜਾ ਲਗਭਗ ਜਿਹੜੇ ਤਕਰੀਬਨ ਦਸ ਬਾਰਾਂ ਸਾਲਾਂ ਦੇ ਵਿੱਚ ਜਿਹੜਾ ਠੇਕੇ ਦਿੱਤੇ ਆ ਕੰਮਾਂ ਦੇ ਠੇਕੇ, ਉਹ ਠੇਕੇ ਬਹੁਤੇ ਉਹਨਾਂ ਨੇ ਆਪਦੇ ਰਿਸ਼ਤੇਦਾਰਾਂ ਨੂੰ, ਘਰੇਲੂਆਂ ਨੂੰ ਦੇ ਲਏ। ਅਸੀਂ ਉਹ ਲਫ਼ਜ਼ ਤਾਂ ਨਹੀਂ ਵਰਤਦੇ ਕਿਉਂਕਿ ਅਸੀਂ ਹਰ ਇੱਕ ਮਨੁੱਖ ਦੇ ਆਪਣੇ ਜਿਹੜਾ ਸਤਿਕਾਰ ਕਰਦੇ ਹਾਂ। ਕਹਿੰਦੇ ਆ ਵੀ ਵੰਡੇ ਰਿਉੜੀਆਂ ਮੁੜ ਮੁੜ ਘਰਦਿਆਂ ਨੂੰ। ਸੋ ਇਹ ਜਿਹੜੇ ਮਤਲਬ ਆਪਣੇ ਪਰਿਵਾਰ ਮੋਹ ਦੇ ਵਿੱਚ ਲਿਪਤ ਨੇਗੇ ਮੁੱਖ ਮੰਤਰੀ ਜੀ, ਇਹ ਇੱਕ ਪੀ I L ਪੈ ਗਈ ਸੁਪਰੀਮ ਕੋਰਟ ਦੇ ਵਿੱਚ। ਉੱਥੋਂ ਦੀ ਸਰਕਾਰ ਨੇ ਜਿਹੜਾ ਹਲਫਨਾਮਾ ਦਾਰੀ ਕੀ ਜਾਰੀ ਕੀਤਾ ਹੈ, ਉਹ ਹਲਫਨਾਮੇ ਦੇ ਵਿੱਚ ਜਿਹੜੀਆਂ ਗੱਲਾਂ ਲਿਖੀਆਂ ਹੋਈਆਂ ਨੇ ਉਹਨਾਂ ਮੁਤਾਬਕ ਜਿਹੜਾ ਜਿਹੜੇ ਠੇਕੇ ਦਿੱਤੇ ਹੈ ਪਿਛਲੇ ਸਮਿਆਂ ਦੇ ਵਿੱਚ ਇੱਕ ਸੌ ਛਿਆਲੀ ਠੇਕੇ ਦਿੱਤੇ ਹੈ ਉੱਥੇ ਅਰੁਣਾਚਲ ਪ੍ਰਦੇਸ਼ ਦੇ ਵਿੱਚ। ਉਹਨਾਂ ਠੇਕਿਆਂ ਦੇ ਵਿੱਚ ਤਿੰਨ ਸੌ ਤਿਰਾਸੀ ਪੁਆਇੰਟ ਸੱਤ ਚਾਰ ਕਰੋੜ ਦੇ ਜਿਹੜੇ ਠੇਕੇ ਹੈ ਇਕੱਲੇ ਇੱਕ ਜ਼ਿਲ੍ਹੇ 'ਚ, ਉੱਥੋਂ ਦੇ ਸਿਰਫ ਇੱਕ ਜ਼ਿਲ੍ਹਾ ਤਵਾਂਗ ਜ਼ਿਲ੍ਹਾ ਜਿਹੜਾ ਹੈ ਉਹਦੇ ਵਿੱਚ ਤਿੰਨ ਸੌ ਤਿਰਾਸੀ ਪੁਆਇੰਟ ਸੱਤ ਚਾਰ ਕਰੋੜ ਦੇ ਠੇਕੇ ਦਿੱਤੇ ਗਏ ਹੈ। ਤੇ ਇਹ ਠੇਕੇ ਚਾਰ ਫਰਮਾਂ ਨੂੰ ਦਿੱਤੇ ਹੈ, ਜਿਨ੍ਹਾਂ ਚੋਂ ਦੋ ਫਰਮਾਂ ਤਾਂ ਮੁੱਖ ਮੰਤਰੀ ਸਾਹਿਬ ਦੀ ਪਤਨੀ ਜੀ ਦੇ ਨਾਂ ਤੇ ਨੇ ਤੇ ਦੋ ਫਰਮਾਂ ਉਹਦੇ ਭਰਾਵਾਂ ਦੇ ਨਾਂ ਤੇ ਨੇ ਜਾਂ ਉਹਦੀਆਂ ਭਰਜਾਈਆਂ ਦੇ ਨਾਂ ਤੇ ਨੇ, ਅੱਡ ਅੱਡ। ਸੋ ਇਸ ਕਰਕੇ ਇਹ ਘਰ ਘਰੇਲੂ ਠੇਕੇ ਦੇ ਦਿੱਤੇ। ਅਗਲੀ ਗੱਲ ਜਿਹੜੀ ਹੈ ਉਹ ਇਹ ਵੀ ਪਤਾ ਲੱਗੀ ਹੈ ਵੀ ਇਹਨਾਂ ਚੋਂ ਉਨਾਹਠ ਠੇਕੇ ਜਿਹੜੇ ਸੋਲਾਂ ਕਰੋੜ ਤਿਰਾਸੀ ਲੱਖ ਰੁਪਈਏ ਦੇ ਹੈ, ਉਹ ਠੇਕੇ ਬਿਨਾਂ ਕਿਸੇ ਟੈਂਡਰ ਦੇਣ ਦੇ, ਟੈਂਡਰ ਨਹੀਂ ਪਾਇਆ, ਸਿਰਫ ਟੈਂਡਰ ਦੇਣ ਤੋਂ ਬਿਨਾਂ ਹੀ ਜਿਹੜੇ ਇਹ ਠੇਕੇ ਆ ਸਿੱਧਮ ਸਿੱਧੇ ਵਰਕ ਆਰਡਰ ਕਰ ਦਿੱਤੇ ਵੀ ਚਲੋ ਜੀ ਆਹ ਕੰਮ ਤੁਹਾਨੂੰ ਦੇ ਦਿੱਤਾ। ਕੋਈ ਟੈਂਡਰ ਨਹੀਂ, ਕੋਈ ਉਹਨਾਂ ਦਾ ਮੁਕਾਬਲਾ ਨਹੀਂ ਵੀ ਕੌਣ ਮਹਿੰਗਾ ਕਰ ਰਿਹਾ, ਕੌਣ ਸਸਤਾ ਕਰ ਰਿਹਾ, ਬਿਲਕੁਲ ਹੀ ਨਹੀਂ। ਇਹ ਪਾਵਰ ਸਿਰਫ ਜਿਹੜੀ ਹੈ ਉਹਨਾਂ ਕੋਲ ਪੰਜਾਹ ਲੱਖ ਤੱਕ ਦੀ ਹੈ ਮੁੱਖ ਮੰਤਰੀ ਕੋਲ। ਇਹ ਵੀ ਆਪਣੀ ਪਾਵਰ ਦੀ ਦੁਰਵਰਤੋਂ ਹੈ। ਇਸ ਕਰਕੇ ਕਹਿੰਦੇ ਆ ਵੀ ਜਿਹੜਾ ਘਰ ਦੇਖਿਆ ਨਹੀਂ ਉਹੀ ਚੰਗਾ ਹੈ। ਸਾਨੂੰ ਲੱਗਦਾ ਵੀ ਸਾਡਾ ਪੰਜਾਬ ਬਹੁਤ ਮਾੜਾ ਹੈ, ਪੰਜਾਬ ਤਾਂ ਮਾੜਾ ਹੈ ਹੀ ਇਹਦੇ ਬਾਰੇ 'ਚ, ਇਹਨਾਂ ਗੱਲਾਂ ਦੇ ਵਿੱਚ ਕਈ ਥਾਵਾਂ ਤੇ, ਪਰ ਕਈ ਸੂਬੇ ਸਾਡੇ ਜਿਹੜੇ ਆ ਉਹ ਸਾਡੇ ਤੋਂ ਵੀ ਕਈ ਗੱਲਾਂ 'ਚ ਮੂਹਰੇ ਨਿਕਲੇ ਹੋਏ ਹੈ। ਸੋ ਇਹ ਜਿਹੜੀ ਕਰਪਸ਼ਨ ਹੈ ਤੇ ਉਹ ਬਹੁਤ ਹੀ ਮੰਦਭਾਗੀ ਹੈ। ਅਗਲੀ ਗੱਲ ਦੋਸਤੋ, ਜਿਹੜਾ ਭੀਮਾ ਕੋਰੇਗਾਂਵ ਕੇਸ ਹੋਇਆ ਸੀਗਾ ਉਹਦੇ 'ਚ ਸੋਲਾਂ ਸਤਾਰਾਂ ਬੰਦੇ ਗ੍ਰਿਫਤਾਰ ਕੀਤੇ ਸੀ ਅੱਡ ਅੱਡ ਸਮਿਆਂ ਤੇ। ਉਹਨਾਂ ਚੋਂ ਅੱਡ ਅੱਡ ਸਮਿਆਂ ਦੇ ਉੱਤੇ ਅੱਡ ਅੱਡ ਕਾਰਨਾਂ ਕਰਕੇ ਜਿਹੜੇ ਬਾਰਾਂ ਜਣੇ ਹੈ ਉਹਨਾਂ ਨੂੰ ਜ਼ਮਾਨਤਾਂ ਮਿਲ ਚੁੱਕੀਆਂ ਨੇ। ਕੱਲ੍ਹ ਚੰਗੀ ਗੱਲ ਇਹ ਹੈ ਕਿ ਦਿੱਲੀ ਯੂਨੀਵਰਸਿਟੀ ਦੇ ਜਿਹੜੇ ਪ੍ਰੋਫੈਸਰ ਹਨੀ ਬਾਬੂ ਹੈ ਉਹਨਾਂ ਨੂੰ ਬੰਬੇ ਹਾਈ ਕੋਰਟ ਨੇ ਜ਼ਮਾਨਤ ਦੇ ਦਿੱਤੀ ਹੈ। ਐਨ ਆਈ ਏ ਨੇ ਉਹਦਾ ਵਿਰੋਧ ਕੀਤਾ ਤੇ ਉਹਦੇ ਬਾਵਜੂਦ ਉਹਨਾਂ ਨੇ ਕਿਹਾ ਵੀ ਤੁਸੀਂ ਕੋਈ ਮੁਕੱਦਮਾ ਤਾਂ ਚੱਲ ਨਹੀਂ ਰਿਹਾ ਕਿਸੇ ਤਰ੍ਹਾਂ ਦਾ, ਐਵੇਂ ਹੀ ਕਿਸੇ ਬੰਦੇ ਨੂੰ ਪੰਜ ਸਾਲ ਸੱਤ ਮਹੀਨਿਆਂ ਤੋਂ ਉਹਨੂੰ ਜੇਲ੍ਹ 'ਚ ਤੁਸੀਂ ਤੁੰਨਿਆ ਹੋਇਆ ਹੈਗਾ ਤੇ ਮੁਕੱਦਮਾ ਚੱਲ ਨਹੀਂ ਰਿਹਾ, ਦੋਸ਼ ਉਹਦੇ ਤੇ ਕੋਈ ਹੈ ਨਹੀਂ, ਜ਼ਬਾਨੀ ਜਮ੍ਹਾਂ ਖਰਚ ਹੈ ਜੋ ਕੁਛ ਹੈ, ਨਾ ਕੁਛ ਸਿੱਧ ਹੈ ਕੁਛ। ਤੇ ਇਸ ਇਹ ਜਿਹੜਾ ਲਾਈਫ ਰਾਈਟ ਟੂ ਲਾਈਫ ਹੈ, ਜਿਹੜਾ ਜ਼ਿੰਦਗੀ ਜਿਉਣ ਦਾ ਅਧਿਕਾਰ ਹੈ ਜਿਹੜਾ, ਉਸ ਦੇ ਖਿਲਾਫ ਹੈ ਇਹ ਗੱਲ। ਇਸ ਕਰਕੇ ਇਹਨੂੰ ਜ਼ਮਾਨਤ ਤੇ ਰਿਹਾ ਕਰੋ ਨਾਲ ਦੀ ਨਾਲ। ਉਹਨਾਂ ਨੇ ਕਿਹਾ ਜੀ ਸਾਨੂੰ ਹਾਲ ਦੀ ਘੜੀ ਤੁਸੀਂ ਕੁਝ ਦਿਨਾਂ ਦੀ ਸਟੇ ਲਾ ਦਿਓ ਤਾਂ ਕਿ ਅਸੀਂ ਸੁਪਰੀਮ ਕੋਰਟ 'ਚ ਜਾ ਸਕੀਏ ਇਸ ਜ਼ਮਾਨਤ ਤੁਹਾਡੀ ਜਿਹੜੀ ਤੁਸੀਂ ਦੇ ਰਹੇ ਹੋ ਇਸ ਹੁਕਮ ਦੇ ਵਿਰੁੱਧ। ਕਹਿੰਦੇ ਬਿਲਕੁਲ ਨਹੀਂ, ਕੋਈ ਸਟੇ ਨਹੀਂ, ਉਹਨੂੰ ਰਿਹਾ ਕਰੋ, ਬਾਹਰ ਆਵੇ ਉਹ ਬੰਦਾ। ਸੋ ਪਹਿਲਾਂ ਇੱਕ ਵਾਰੀ ਇਸੇ ਤਰ੍ਹਾਂ ਇੱਕ ਕੇਸ ਦੇ ਵਿੱਚ ਸਟੇ ਲਵਾ ਲਈ ਤੇ ਉਹ ਸਾਲ ਦੋ ਸਾਲ ਸੁਪਰੀਮ ਕੋਰਟ 'ਚ ਹੀ ਦੱਬਿਆ ਰਿਹਾ ਕੰਮ, ਜ਼ਮਾਨਤ ਮਿਲਣ ਦੇ ਬਾਵਜੂਦ।
ਤੇ ਫਿਰ ਅਖੀਰ ਤੇ ਸੁਪਰੀਮ ਕੋਰਟ ਨੇ ਫੈਸਲਾ ਕੀਤਾ। ਹੁਣ ਵੀ ਜਿਹੜੀ ਇਹ ਅਦਾਲਤ ਹੈ, ਚੰਗੀ ਗੱਲ ਹੈ, ਦੇਰ ਆਏ ਦਰੁਸਤ ਆਏ, ਚਾਰ ਅਕਤੂਬਰ ਨੂੰ ਲਾਸਟ ਸੁਣਵਾਈ ਕਰਕੇ ਫੈਸਲਾ ਰਾਖਵਾਂ ਰੱਖਿਆ ਸੀਗਾ। ਅਕਤੂਬਰ ਤੋਂ ਬਾਅਦ ਨਵੰਬਰ ਲੰਘ ਗਿਆ, ਦਸੰਬਰ ਲੰਘ ਗਿਆ, ਦੋ ਮਹੀਨਿਆਂ ਬਾਅਦ ਇਹ ਫੈਸਲਾ ਸੁਣਾਇਆਗਾ ਰਾਖਵਾਂ ਰੱਖਣ ਤੋਂ ਬਾਅਦ। ਬੰਦਾ ਦੋ ਮਹੀਨੇ ਤਾਂ ਬੇਲੋੜਾ ਜੇਲ੍ਹ 'ਚ ਬੈਠਿਆ ਹੈਗਾ। ਸੋ ਇਹ ਸਾਡਾ ਕਿਸੇ ਨਾ ਕਿਸੇ ਰੂਪ 'ਚ ਅਦਾਲਤੀ ਪ੍ਰਕਿਰਿਆ ਦਾ ਵੀ ਨੁਕਸ ਹੈਗਾ। ਲੋਕ ਸਭਾ ਦਾ ਸੈਸ਼ਨ ਚੱਲ ਰਿਹਾ ਹੈ ਪਾਰਲੀਮੈਂਟ ਦਾ, ਰਾਜ ਸਭਾ ਦਾ ਵੀ ਚੱਲਦਾ ਹੈ। ਲੋਕ ਸਭਾ ਦੇ ਵਿੱਚ ਇੱਕ ਸਵਾਲ ਪੁੱਛਿਆ ਗਿਆ, ਉਹ ਸਵਾਲ ਸੀਗਾ ਵੀ ਇਸ ਸਾਲ ਜਿਹੜੇ ਜਾਂ ਅੱਡ ਅੱਡ ਕਈ ਤਰ੍ਹਾਂ ਦੇ ਸਵਾਲ ਸੀਗੇ ਵੀ ਜਿਹੜੇ ਯੂ ਐਸ ਏ ਤੋਂ ਬੰਦੇ ਡਿਪੋਰਟ ਹੋ ਕੇ ਆਏ ਹੈ ਉਹ ਕਿੰਨੇ ਹੈ, ਕਿਸ ਤਰ੍ਹਾਂ ਹੈ, ਤੇ ਉਹ ਉਹਦਾ ਸਵਾਲ ਸੀਗਾ। ਤਾਂ ਜਿਹੜੇ ਵਿਦੇਸ਼ ਮੰਤਰੀ ਹੈ ਸ਼੍ਰੀ ਜੈ ਸ਼ੰਕਰ ਜੀ, ਉਹਨਾਂ ਨੇ ਇਹਦਾ ਜਵਾਬ ਦਿੱਤਾ, ਦੋ ਹਜ਼ਾਰ ਨੌ ਤੋਂ ਲੈ ਕੇ ਪੱਚੀ ਤੱਕ ਅਠਾਰਾਂ ਹਜ਼ਾਰ ਅੱਠ ਸੌ ਬਿਆਸੀ ਜਿਹੜੇ ਬੰਦੇ ਹੈ ਉਹ ਡਿਪੋਰਟ ਹੋਏ ਹੈ। ਉਹਨਾਂ ਚੋਂ ਬੱਤੀ ਸੌ ਅਠਵੰਜਾ ਸਿਰਫ ਇਸ ਸਾਲ 'ਚ ਡਿਪੋਰਟ ਹੋਏ ਹੈ। ਇਸ ਸਾਲ ਦਾ ਮਤਲਬ ਹੈ ਵੀਹ ਜਨਵਰੀ ਦੋ ਹਜ਼ਾਰ ਪੱਚੀ, ਜਿੱਦਣ ਟਰੰਪ ਸਾਹਿਬ ਰਾਸ਼ਟਰਪਤੀ ਦਾ ਅਹੁਦਾ ਸੰਭਾਲਦੇ ਹੈ, ਉਸ ਤੋਂ ਬਾਅਦ, ਯਾਨੀ ਮਤਲਬ ਦਸ ਕੁ ਮਹੀਨਿਆਂ ਦੇ ਵਿੱਚ, ਦਸ ਮਹੀਨਿਆਂ ਦੇ ਵਿੱਚ ਬੱਤੀ ਸੌ ਅਠਵੰਜਾ ਬੰਦੇ ਡਿਪੋਰਟ ਹੋ ਗਏ। ਤੇ ਜਦ ਕਿ ਪਿਛਲੇ ਜਿਹੜੇ ਬਾਰਾਂ ਸਾਲ, ਸੋਲਾਂ ਸਾਲ, ਸੋਲਾਂ ਸਾਲ ਨੇ ਦੋ ਹਜ਼ਾਰ ਨੌ ਤੋਂ ਲੈ ਕੇ ਚੌਵੀ ਤੱਕ, ਇਹਨਾਂ ਸੋਲਾਂ ਸਾਲਾਂ ਦੇ ਵਿੱਚ ਪੰਦਰਾਂ ਹਜ਼ਾਰ ਛੇ ਸੌ ਚੌਵੀ ਹੀ ਹੋਏ ਜੇ ਉਹ ਘਟਾ ਦਈਏ ਤਾਂ, ਤੇ ਇੱਕ ਸਾਲ ਦੇ ਵਿੱਚ ਨੌ ਸੌ ਛਿਹੱਤਰ ਦੀ ਐਵਰੇਜ ਆਈ। ਜਾਣੀ ਪਿਛਲਿਆਂ ਸਮਿਆਂ ਦੇ ਵਿੱਚ ਨੌ ਸੌ ਛਿਹੱਤਰ ਬੰਦੇ ਔਸਤ ਤੌਰ ਤੇ ਡਿਪੋਰਟ ਹੋਏ ਹੈ, ਜਦ ਕਿ ਇਸ ਵਾਰੀ ਜਿਹੜੇ ਟਰੰਪ ਦੇ ਜਿੱਤਣ ਦੇ ਉੱਤੇ ਮੋਦੀ ਦੇ ਭਗਤਾਂ ਨੇ ਬੜੇ ਬੜੇ ਹਵਨ ਕੀਤੇ ਤੇ ਉਹਦੀਆਂ ਅਰਦਾਸਾਂ ਕੀਤੀਆਂ ਤੇ ਉਹਦੀਆਂ ਆਰਤੀਆਂ ਉਤਾਰੀਆਂ, ਉਸ ਟਰੰਪ ਦੇ ਹੁੰਦਿਆਂ ਬੇੜੀਆਂ ਲਾ ਕੇ ਬੰਦੇ ਜਿਹੜੇ ਹੈ ਉਹ ਬੱਤੀ ਸੌ ਅਠਵੰਜਾ, ਜਾਣੀ ਤਿੰਨ ਗੁਣਾ ਤੋਂ ਵੀ ਵੱਧ, ਔਸਤ ਦੇ ਤਿੰਨ ਗੁਣਾ ਤੋਂ ਵੀ ਵੱਧ ਬੰਦੇ ਜਿਹੜੇ ਹੈ ਉਹ ਭਾਰਤ ਦੇ ਵਿੱਚ ਡਿਪੋਰਟ ਕੀਤੇ ਗਏ ਵਾਪਸ। ਤੇ ਸ਼੍ਰੀਮਤੀ ਹਰਜੀਤ ਕੌਰ, ਜਿਨ੍ਹਾਂ ਦੇ ਬਾਰੇ 'ਚ ਬੜੀਆਂ ਖਬਰਾਂ ਆਈਆਂ ਸੀ, ਉਹਦਾ ਉਹਨਾਂ ਨੇ ਇਹ ਜਵਾਬ ਦਿੱਤਾ ਹੈ ਕਿ ਵੀ ਇਹ ਜਿਹੜੀ ਹੈ ਉਹਨੂੰ ਬੇੜੀਆਂ ਤਾਂ ਨਹੀਂ ਸੀ ਲਾਈਆਂ, ਪਰ ਉਹਦੇ ਨਾਲ ਦੁਰਵਿਵਹਾਰ ਜ਼ਰੂਰ ਕੀਤਾ ਗਿਆ ਸੀ, ਇਹ ਪਾਰਲੀਮੈਂਟ 'ਚ ਉਹਨਾਂ ਨੇ ਮੰਨਿਆ। ਤੇ ਫਿਰ ਤੁਸੀਂ ਕੀ ਕੀਤਾ, ਇਹਦਾ ਕੋਈ ਜਵਾਬ ਨਹੀਂਗਾ। ਤ੍ਰਿਣਮੂਲ ਕਾਂਗਰਸ ਦੇ ਇੱਕ ਮੈਂਬਰ ਨੇ ਸਵਾਲ ਪੁੱਛਿਆ ਸੀ ਵੀ ਜਿਹੜੇ ਕਬਾਇਲੀ ਲੋਕ ਹੈ ਉਹਨਾਂ 'ਚ ਬੱਚੇ ਜਿਹੜੇ ਹੈ ਕੁਪੋਸ਼ਣ ਕਰਕੇ ਮਾਰੇ ਜਾਂਦੇ ਆ, ਉਹ ਕਿੰਨੀ ਗਿਣਤੀ ਮਰੀ। ਉਹਨਾਂ ਨੇ ਹੋਰ ਵੀ ਗੱਲਾਂ ਸੁਣਾਤੀਆਂ ਇੱਧਰ ਦੀਆਂ, ਘਰਾਟ ਰਾਗ ਸੁਣਾ ਕੇ ਵੀ ਆਹ ਸਕੀਮਾਂ ਨੇ, ਅਸੀਂ ਆਹ ਦਿੰਦੇ ਹਾਂ, ਆਹ ਕਰਦੇ ਹਾਂ, ਉਹ ਕਰਦੇ ਹਾਂ। ਬੰਦੇ ਬੱਚੇ ਕਿੰਨੇ ਮਰੇ ਨਿੱਕੇ ਹੁੰਦੇ, ਇੱਕ ਸਾਲ ਤੋਂ ਛੋਟੀ ਉਮਰ ਦੇ ਜਿਹੜੇ ਇਨਫੈਂਟਸ ਹੈ, ਉਹਨਾਂ ਦੀ ਕਿੰਨੀਆਂ ਮੌਤਾਂ ਹੋਈਆਂ, ਇਹ ਲੋਕ ਸਭਾ 'ਚ ਨਹੀਂ ਦੱਸਿਆ ਗਿਆ।
ਜੇ ਲੋਕ ਸਭਾ 'ਚ ਜਵਾਬ ਨਹੀਂ ਦਿੰਦੀ ਸਰਕਾਰ, ਤਾਂ ਆਮ ਤੁਸੀਂ ਮੈਂ ਕਿੱਥੇ ਹੋ ਵੀ ਉਹਨਾਂ ਨੂੰ ਜਵਾਬ ਦੇ ਦੇਵੇ? ਸੋ ਇਹ ਜਵਾਬਦੇਹੀ ਸਰਕਾਰਾਂ ਦੀ ਤੈਅ ਕਰਨ ਲਈ ਲੋਕਾਂ ਦਾ ਦਬਾਅ ਹੋਣਾ ਜ਼ਰੂਰੀ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।